ਸ਼੍ਰੀ ਗੋਇੰਦਵਾਲ ਸਾਹਿਬ ਬਾਬਾ ਫਰੀਦ ਨਰਸਿੰਗ ਕਾਲਜ ਵਿੱਚ ਲੜਕੀ ਦੀ ਫਾਹਾ ਲੈਣ ਕਾਰਨ ਮੌਤ, ਅਧਿਆਪਕ ਵੱਲੋਂ ਤੰਗ ਪ੍ਰੇਸ਼ਾਨ ਕਰਨ ਦਾ ਦੋ+ਸ਼। ਮਰਨ ਵਾਲੀ ਲੜਕੀ ਦੀ ਮਾਂ ਨੇ ਦੱਸਿਆ ਕਿ ਅਕਸਰ ਹੀ ਕਾਲਜ ਦਾ ਸਟਾਫ ਬਿਨਾਂ ਗੱਲ ਤੋਂ ਮੇਰੀ ਬੇਟੀ ਨੂੰ ਤੰਗ ਪ੍ਰੇਸ਼ਾਨ ਕਰਦਾ ਰਹਿੰਦਾ ਸੀ, ਪਰ ਫਿਰ ਵੀ ਮੈਂ ਆਪਣੀ ਬੇਟੀ ਨੂੰ ਸਮਝਾਇਆ ਅਧਿਆਪਕ ਗੁਰੂ ਹੁੰਦੇ ਹਨ, ਜੇ ਤੈਨੂੰ ਕਿਸੇ ਗੱਲ ਤੋਂ ਝਿੜਕਦੇ ਹਨ ਤਾਂ ਬੁਰਾ ਨਹੀਂ ਮੰਨਣਾ, ਉਹ ਤੇਰੇ ਭਲੇ ਲਈ ਹੀ ਝਿੜਕਦੇ ਹੋਣਗੇ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਬੇਟੀ ਨੂੰ ਹੱਦ ਤੋਂ ਵੱਧ ਪ੍ਰੇਸ਼ਾਨ ਕੀਤਾ ਜਾਂਦਾ ਸੀ। ਅਸੀਂ ਗਰੀਬ ਸਮਾਜ ਨਾਲ ਸਬੰਧਤ ਹਾਂ, ਇਸੇ ਕਰਕੇ ਸਾਡੀ ਲੜਕੀ ਨਾਲ ਭੇਦਭਾਵ ਕੀਤਾ ਜਾਂਦਾ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ਼ ਦਿੱਤਾ ਜਾਵੇ, ਜੋ ਮੇਰੀ ਲੜਕੀ ਨਾਲ ਹੋਇਆ ਉਹ ਹੋਰ ਕਿਸੇ ਨਾਲ ਨਾ ਹੋਵੇ। ਦੂਸਰੇ ਪਾਸੇ ਕਾਲਜ ਦੀ ਪ੍ਰਿੰਸੀਪਲ ਨੇ ਗੋਲ-ਮੋਲ ਜਵਾਬ ਦਿੰਦਿਆਂ ਆਪਣਾ ਪੱਲਾ ਝਾੜਦਿਆਂ ਗੱਲ ਨੂੰ ਖਤਮ ਕਰ ਦਿੱਤਾ। ਪੁਲਿਸ ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੁਣ ਇਹ ਦੇਖਣਾ ਹੋਵੇਗਾ ਕਿ ਪਰਿਵਾਰ ਨੂੰ ਕਿੰਨੀ ਛੇਤੀ ਇਨਸਾਫ਼ ਮਿਲਦਾ। ਪਰਿਵਾਰ ਦਾ ਕਹਿਣਾ ਹੈ ਕਿ ਗਰੀਬ ਹੋਣ ਕਾਰਨ ਲੜਕੀ ਨਾਲ ਕਥਿਤ ਤੌਰ ਤੇ ਜਾਤੀਗਤ ਜਾਂ ਆਰਥਿਕ ਭੇਦਭਾਵ ਕੀਤਾ ਜਾਂਦਾ ਸੀ। ਪ੍ਰਿੰਸੀਪਲ ਵੱਲੋਂ ਦਿੱਤੇ ਗਏ ਗੋਲ-ਮੋਲ ਜਵਾਬ ਇਸ ਮਾਮਲੇ ਵਿੱਚ ਸੰਸਥਾ ਦੀ ਜ਼ਿੰਮੇਵਾਰੀ ਤੇ ਸਵਾਲ ਖੜ੍ਹੇ ਕਰਦੇ ਹਨ। ਪੁਲਿਸ ਨੂੰ ਮੌਕੇ ਤੋਂ ਸੁਸਾਈਡ ਨੋਟ ਬਰਾਮਦ ਹੋਇਆ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅਜਿਹੀਆਂ ਘਟਨਾਵਾਂ ਸਾਡੇ ਸਿੱਖਿਆ ਤੰਤਰ ਦੀਆਂ ਕਮੀਆਂ ਨੂੰ ਉਜਾਗਰ ਕਰਦੀਆਂ ਹਨ। ਸਿੱਖਿਆ ਅਦਾਰਿਆਂ ਵਿੱਚ ਅਧਿਆਪਕਾਂ ਅਤੇ ਵਿਦਿਆਰਥੀਆਂ ਵਿਚਕਾਰ ਸਿਹਤਮੰਦ ਰਿਸ਼ਤਾ ਹੋਣਾ ਜ਼ਰੂਰੀ ਹੈ, ਨਾ ਕਿ ਡਰ ਵਾਲਾ। ਜੇਕਰ ਭੇਦਭਾਵ ਆਰਥਿਕ ਜਾਂ ਸਮਾਜਿਕ ਪਿਛੋਕੜ ਕਰਕੇ ਹੋਇਆ ਹੈ ਤਾਂ ਇਹ ਗੰਭੀਰ ਅਪਰਾਧ ਹੈ। ਕਿਸੇ ਵੀ ਸੰਸਥਾ ਦੇ ਅੰਦਰ ਵਿਦਿਆਰਥੀ ਦੀ ਸੁਰੱਖਿਆ ਅਤੇ ਮਾਨਸਿਕ ਸ਼ਾਂਤੀ ਦੀ ਜ਼ਿੰਮੇਵਾਰੀ ਉੱਥੋਂ ਦੇ ਪ੍ਰਬੰਧਕਾਂ ਦੀ ਹੁੰਦੀ ਹੈ। ਪਰਿਵਾਰ ਦੀ ਇਹ ਮੰਗ ਬਿਲਕੁਲ ਜਾਇਜ਼ ਹੈ ਕਿ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਹੋਵੇ, ਤਾਂ ਜੋ ਭਵਿੱਖ ਵਿੱਚ ਕਿਸੇ ਹੋਰ ਧੀ ਨਾਲ ਅਜਿਹਾ ਨਾ ਹੋਵੇ।
ਕੀ ਕਹਿਣਾ ਚਾਹੁੰਦੇ ਜਿਹੜਾ ਤੁ- ਤੁਸੀਂ ਦੱਸ ਰਹੇ ਹੋ ਟੀਚਰਾਂ ਨੇ ਮੇਰੀ ਕੁੜੀ ਨੂੰ ਜਿਹੜਾ ਪਰੇਸ਼ਾਨ ਕੀਤਾ?
ਟੀਚਰ ਕਹਿੰਦੇ ਮੈਂਟਲੀ ਪਰੇਸ਼ਾਨ ਕਰਦੇ ਆ ਵੀ ਬਹੁਤ ਰੂਟਲੀ ਗੱਲ ਕਰਦੇ ਸੀ। ਜੇ ਕੋਈ ਮਾੜੀ ਜਿਹੀ ਗਲਤੀ ਕਰਦੇ, ਬਹੁਤ ਰੂਟਲੀ ਗੱਲ ਕਰਦੇ ਸੀ, ਵੀ ਇਹੋ ਜਿਹੀਆਂ ਗੱਲਾਂ ਬੋਲਦੇ ਸੀ ਵੀ ਸਹਿ ਨਹੀਂ ਹੁੰਦੀਆਂ ਸੀ ਬੱਚੇ ਤੋਂ। ਉਹ ਗਏ ਸੀ, ਮੰਮੀ ਬਹੁਤ ਪਰੇਸ਼ਾਨ ਕਰਦੇ ਆ। ਜਦੋਂ ਪ੍ਰਿੰਸੀਪਲ ਕੋਲੇ ਵੀ ਜਾਂਦੇ ਸੀ, ਉਦੋਂ ਉਹ ਗੱਲ ਨਹੀਂ ਸੁਣਦੇ ਉਹਨਾਂ ਦੀ, ਸੁਣਦੇ ਨਹੀਂ ਸੀਗੇ ਕੋਈ ਵੀ ਗੱਲ ਇਹਨਾਂ ਦੀ।
ਹੁਣ ਕਿਸ ਕੀ ਮੰਗ ਕਰਦੇ ਕਾਰਵਾਈ ਦੇ?
ਇਨਸਾਫ ਦੀ ਮੰਗ ਕਰਦੇ ਆ ਮੈਂ। ਅੱਜ ਮੇਰੀ ਬੱਚੀ ਗਈ ਹੈ, ਕਿਸੇ ਹੋਰ ਦੀ ਨਾ ਜਾਵੇ। ਅਸੀਂ ਇਹਨਾਂ ਨੂੰ ਭੇਜਿਆ ਸੀ ਵੀ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ। ਸਾਨੂੰ ਕੀ ਪਤਾ ਸੀ ਵੀ ਅਸੀਂ ਹੋਸਟਲਾਂ 'ਚ ਪਾ ਕੇ ਆਪਦੇ ਬੱਚੇ ਹੀ ਕਮਾ ਲਾਂਗੇ।
ਕੀ ਨਾਂ ਸੀ ਲੜਕੀ ਦਾ?
ਖੁਸ਼ਪ੍ਰੀਤ ਕੌਰ, ਬਹੁਤ ਲਾਇਕ ਬੱਚੀ ਸੀ ਮੇਰੀ, ਬਹੁਤ ਲਾਇਕ ਬੱਚੀ ਸੀ।
ਕਰਦੇ ਕੁੜੀ ਨੂੰ।
ਜੀ ਆ ਕੱਲ੍ਹ ਰਾਤ ਦੀ ਗੱਲ ਆ ਜੀ, ਅਸੀਂ ਟੀਚਰ ਕਹਿ ਕੇ ਅਸੀਂ ਕਹਿੰਦੇ ਜੀ ਕੋਈ ਨਹੀਂ, ਖਬਰ ਟੀਚਰ ਕੋਈ ਤੁਹਾਡੇ ਭਲੇ ਦੀ ਗੱਲ ਕਰਦੇ ਨੇ, ਤੁਸੀਂ ਅਧਿਆਪਕ ਦੀ ਗੱਲ ਮੰਨਿਆ ਕਰੋ।
ਅਸੀਂ ਫੇਰ ਵੀ ਕਹਿੰਦੇ ਸੀ ਵੀ ਟੀਚਰ ਆ, ਟੀਚਰ ਤੁਹਾਡੇ ਭਲੇ ਲਈ ਘੂਰਦੇ ਆ।
ਅਸੀਂ ਤਾਂ ਕੁੜੀ ਨੂੰ ਸਮਾਂ ਤੇ ਘੂਰ ਕੇ ਭੇਜ ਦਿੰਦੇ ਸੀ ਵੀ ਕੋਈ ਨਹੀਂ ਪੁੱਤ ਜਾਓ ਤੂੰ।
ਨਹੀਂ, ਇਹ ਸਾਰਾ ਮਾਮਲਾ ਪ੍ਰਿੰਸੀਪਲ ਦੇ ਧਿਆਨ 'ਚ ਨਹੀਂ ਲਿਆਂਦਾ? ਉਹਨਾਂ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਜੀ ਨਹੀਂ, ਕੋਈ ਪ੍ਰਿੰਸੀਪਲ ਕੋਈ ਇੱਥੇ ਮੈਨੂੰ ਤਾਂ ਲੱਗਦਾ ਨਹੀਂ ਜੀ।
ਸਾਰੇ ਟੀਚਰ ਇੱਥੇ ਕਿਸੇ ਦੀ ਨਹੀਂ ਸੁਣਦੇ, ਸਾਰੇ ਨਹੀਂ ਸੁਣ, ਕੋਈ ਨਹੀਂ ਸੁਣਦਾ ਇੱਥੇ।
ਟੀਚਰ ਕਹਿੰਦੇ ਸਾਰੇ ਰਲੇ ਹੋਏ ਨੇ, ਕੋਈ ਸੁਣਦਾ ਨਹੀਂ ਇੱਥੇ। ਇੱਥੇ ਬਹੁਤ ਹੋਰ ਵੀ ਬੱਚੀਆਂ ਕਾਫੀ ਪਰੇਸ਼ਾਨ ਨੇ ਜੀ, ਕਾਫੀ ਹੱਦ ਤੱਕ ਪਰੇਸ਼ਾਨ ਨੇ, ਜੋ ਕਈ ਬੱਚੀਆਂ ਦੱਸਦੀਆਂ ਨਹੀਂ।
ਹਾਏ ਹਾਏ
ਕਈ ਗਰੀਬ ਐਸਸੀ ਪਰਿਵਾਰ, ਅਸੀਂ ਵੀ ਐਸਸੀ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਕਿਉਂਕਿ ਉਹ ਬੱਚੀਆਂ ਗਰੀਬ ਪਰਿਵਾਰ ਦੀਆਂ ਨੇ।
ਹਾਏ
ਅਸੀਂ ਐਡੀ ਦੂਰ ਬੱਚੀ ਨੂੰ ਪੜ੍ਹਨ ਤਾਂ ਭੇਜਤਾ, ਹੁਣ ਅਸੀਂ ਕਿਹਾ ਵੀ ਚੱਲ ਸਰਕਾਰ ਨੇ ਕੋਈ ਸਹੂਲਤ ਦਿੱਤੀ ਆ, ਕੋਈ ਲੈ ਲੈਂਦੇ ਹਾਂ ਉਹਦਾ ਫਾਇਦਾ, ਸਕਾਲਰਸ਼ਿਪ ਆ ਜਾ ਕਰੂ, ਕੁਛ ਅਸੀਂ ਕੋਲੋਂ ਕਰ ਲਿਆ ਕਰਾਂਗੇ, ਪੜ੍ਹਾ ਲਾਂਗੇ।
ਹਾਏ ਹਾਏ
ਉਹ ਕਹਿੰਦੀ ਸੀ ਵੀ ਡੈਡੀ ਮੈਂ ਪੜ੍ਹਨਾ, ਸਾਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਊਗਾ। ਸਾਡੇ ਨਾਲ ਤਾਂ ਬਹੁਤ ਗਲਤ ਹੋ ਗਿਆ ਜੀ।
ਹਾਏ
ਕਿਸ ਤੇ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਜੀ ਸਾਰਿਆਂ 'ਤੇ, ਜਿਨ੍ਹਾਂ ਨੇ ਸਾਡੀ ਬੱਚੀ ਨਾਲ ਆਹ ਲਿਖ ਕੇ ਦੇ ਕੇ ਗਈ ਆ ਉਹ ਵੀ ਸਾ ਜਿ- ਜਿਨ੍ਹਾਂ ਨੇ ਵੀ ਉਹਦੇ ਨਾਲ ਗਲਤ ਕੀਤਾ ਵਾ, ਉਹ ਸਾਰਿਆਂ 'ਤੇ ਕਾਰਵਾਈ, ਸਖਤ ਕਾਰਵਾਈ ਹੋਣੀ ਚਾਹੀਦੀ।
ਉਹ ਸੁਸਾਈਡ ਨੋਟ ਪੁਲਿਸ ਨੂੰ ਦੇ ਦਿੱਤਾ ਤੁਸੀਂ?
ਜੀ ਹਾਂਜੀ, ਪੁਲਿਸ ਉਹ ਕੋਈ ਮੈਸੇਜ ਆਇਆ ਹੋਇਆ ਉਹਨੂੰ, ਉਹ ਮੈਸੇਜ ਦੇ ਵਿੱਚ ਉਹਨੇ ਲਿਖਿਆ ਹੋਇਆ ਵੀ ਮੇਰੀਆਂ ਸਹੇਲੀਆਂ ਫਰੈਂਡ ਅਤੇ ਮੇਰੇ ਕੋਈ
ਮੈਸੇਜ ਲਿਖਿਆ।
ਟੀਚਰ ਜਿਹੜੇ
ਟੀਚਰ ਸਾਹਿਬਾਨ, ਉਹ ਮੈਨੂੰ ਬ- ਉਹਨਾਂ ਤੋਂ ਬਹੁਤ ਦੁਖੀ ਹਾਂ, ਹੱਦ ਤੋਂ ਦੁਖੀ ਹਾਂ, ਹੱਦ ਤੋਂ ਵੱਧ ਦੁਖੀ ਹਾਂ।
ਮੈਂਟਲੀ ਟੌਰਚਰ।
ਇਸ ਤਰ੍ਹਾਂ ਦੇ ਉਹ ਲਿਖ ਰਹੀ ਆ ਕੋਈ ਸ਼ਬਦ, ਬਾਕੀ ਪੁਲਿਸ ਨੂੰ ਪਤਾ ਜੀ।
ਹਾਏ।
ਨਾਮ ਆਪ ਜੀ ਦਾ ਜੀ?
ਚਰਨਜੀਤ ਕੌਰ।
ਔਰ ਕਿਹੜੀ ਸੰਸਥਾ ਹੈ?
ਬਾਬਾ ਫਰੀਦ ਯੂਨੀਵਰਸਿਟੀ ਰੀਜਨਲ ਸੈਂਟਰ ਹੈਗਾ, ਨਰਸਿੰਗ ਕਾਲਜ ਵਾਲਿਆਂ ਦੇ ਅੰਦਰ।
ਠੀਕ ਹੈ ਜੀ। ਮੈਡਮ, ਕੱਲ੍ਹ ਇੱਥੇ ਇੱਕ ਲੜਕੀ ਨੇ ਸੁਸਾਈਡ ਕੀਤਾ ਹੈ ਜੀ, ਅਤੇ ਉਹ ਬਰੀਫ ਕਰਿਓ ਕਿ ਕੀ ਇੰਸੀਡੈਂਸ ਆ।
ਹਾਂਜੀ।
ਪੇਰੈਂਟਸ ਜਿੱਦਾਂ ਇਲਜ਼ਾਮ ਲਗਾ ਰਹੇ ਆ ਵੀ।
ਹਾਂ ਸਰ, ਬੱਚਿਆਂ ਦੇ ਐਗਜ਼ਾਮ ਚੱਲਦੇ ਪਏ ਸੀਗੇ ਅਤੇ ਫਿਫਥ ਸਮੈਸਟਰ ਦੀ ਬੱਚੀ ਹੈ, ਪ੍ਰਮੋਟ ਫਿਫਥ ਦੇ ਵਿੱਚ ਹੋਈ ਹੈ, ਫੋਰਥ ਦੇ ਐਗਜ਼ਾਮ ਦਿੱਤੇ ਸੀ ਉਹਨੇ।
ਜੀ। ਜੀ।
ਅਤੇ ਬੱਚੇ ਜਿਹੜੇ ਹੈਗੇ ਆ, ਇੱਕ ਫਰਵਰੀ ਤੋਂ ਅਸੀਂ ਰਿਲੀਵ ਕੀਤੇ ਸੀ, ਪ੍ਰੈਪਰੇਟਰੀ ਹੁੰਦੀਆਂ, ਬੱਚੇ ਦੇ ਥਿਊਰੀ ਐਗਜ਼ਾਮ ਹੋਏ, ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਬੱਚੇ ਗਿਆਰਾਂ ਤਰੀਕ ਤੋਂ ਘਰੇ ਗਏ ਹੋਏ ਸੀ। ਬੱਚਾ ਦੋ ਦਿਨ ਲੇਟ ਪਹੁੰਚਿਆ ਬਾਕੀ ਬੱਚਿਆਂ ਨਾਲੋਂ, ਬਾਕੀ ਬੱਚੇ ਪਹਿਲੇ ਰਿਪੋਰਟ ਕਰ ਗਏ ਸੀਗੇ। ਅਤੇ ਆਇਆ ਬੱਚਾ, ਆਣ ਕੇ ਆਪਣੇ ਕਮਰੇ 'ਚ ਸੀਗਾ। ਅੱਠ ਵਜੇ ਵਾਰਡਨ ਨੇ ਅਟੈਂਡੈਂਸ ਲੈਣੀ ਸੀਗੀ ਅਤੇ ਉਦੋਂ ਤੱਕ ਬੱਚਿਆਂ ਨੇ, ਮੈਡਮ ਹੈ ਨਹੀਂ ਸੀ ਉੱਥੇ, ਉਹ ਮੈਸ 'ਚ ਸੀਗੇ, ਅਤੇ ਬੱਚਿਆਂ ਨੇ ਰਿਪੋਰਟ ਕੀਤੀ, ਜਾ ਕੇ ਦੇਖਿਆ ਰੂਮਮੇਟ ਨੇ ਕਿ ਬੱਚੇ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ, ਜਿਹਦੀ ਇਤਲਾਹ ਹੈਗੀ ਪੁਲਿਸ ਥਾਣੇ ਨੂੰ ਇੱਕ ਸੌ ਬਾਰਾਂ ਨੰਬਰ 'ਤੇ ਰਿਪੋਰਟ ਕਰਕੇ ਦੇ ਦਿੱਤੀ ਗਈ ਸੀਗੀ। ਪੁਲਿਸ ਆ ਗਈ ਸੀਗੀ ਅਤੇ ਉਹਨਾਂ ਨੇ ਆਣ ਕੇ ਬੋਡੀ ਜਿਹੜੀ ਹੈਗੀ ਆ ਹੋਸਪਿਟਲ ਲੈ ਕੇ ਗਏ, ਬੱਚੇ ਨੂੰ ਚੈੱਕ ਕਰਵਾਇਆ ਅਤੇ ਬੱਚਾ ਖੁਸ਼ਪ੍ਰੀਤ ਕੌਰ, ਖੁਸ਼ਪ੍ਰੀਤ ਕੌਰ ਲੜਕੀ ਹੈ, ਫਿਫਥ ਸਮੈਸਟਰ ਦੀ ਹੈਗੀ, ਲੁਧਿਆਣਾ ਤੋਂ ਹੈਗੀ, ਕੱਲ੍ਹ ਹੀ ਆਈ ਹੈ ਹੋਸਟਲ ਦੇ ਵਿੱਚ।
ਕੀ ਬੱਚੇ ਦਾ ਨਾਮ ਕੀ ਹੈ ਜੀ ਔਰ ਕਿਹੜੇ ਸਮੈਸਟਰ ਦੇ ਵਿੱਚ ਸੀ?
ਬਾਕੀ ਸਾਨੂੰ ਪੇਰੈਂਟਸ ਨੇ ਇਹੋ ਜਿਹਾ ਕੁਛ ਕਿਹਾ ਨਹੀਂ। ਤੁਸੀਂ ਕਹਿ ਰਹੇ ਹੋ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਗਾਇਆ ਜਾਂ ਮੈਨੇਜਮੈਂਟ ਵਾਸਤੇ, ਮੈਨੇਜਮੈਂਟ ਨਹੀਂ ਹੁੰਦੀ, ਗਵਰਮੈਂਟ ਇੰਸਟੀਟਿਊਸ਼ਨ ਹੈਗਾ ਅਤੇ ਅਸੀਂ ਸਾਰੇ ਮਿਲ ਕੇ ਇੰਸਟੀਟਿਊਸ਼ਨ ਨੂੰ ਚਲਾਉਂਦੇ ਹਾਂ, ਟੀਚਰ ਫੈਕਲਟੀ ਹੁੰਦੀ ਹੈ। ਬੜਾ ਵਧੀਆ ਬੱਚਾ ਸੀਗਾ, ਥੋੜ੍ਹਾ ਇੰਟਰੋਵਰਟ ਸੀਗਾ, ਜ਼ਿਆਦਾ ਗੱਲਬਾਤ ਨਹੀਂ ਸੀ ਕਰਦਾ, ਪੜ੍ਹਨ 'ਚ ਵੀ ਠੀਕ ਸੀ। ਬਾਕੀ ਬੱਚਿਆਂ ਨੂੰ ਵੀ ਪੁੱਛਿਆ ਸੀ ਅਤੇ ਉਹਨਾਂ ਨੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਨਾਲ ਰਿਵੀਲ ਨਹੀਂ ਕੀਤੀ, ਨਾ ਹੀ ਸਾਨੂੰ ਪਤਾ ਕਿ ਇਸ ਤਰੀਕੇ ਦਾ ਕੋਈ ਬਲੇਮ ਹੈਗਾ ਅਤੇ ਸਾਨੂੰ ਬੜਾ ਦੁੱਖ ਹੈਗਾ, ਅਸੀਂ ਖੁਦ ਬੜੇ ਸ਼ੌਕ ਦੇ ਵਿੱਚ ਹੈਗੇ।
ਮੈਮ, ਕੋਈ ਸੁਸਾਈਡ ਨੋਟ ਵੀ ਤੁਹਾਡੇ ਇੱਦਾਂ ਦਾ ਕੋਈ ਅ, ਮਿਲਿਆ ਜਾਂ ਕੋਈ?
ਜੀ, ਪੁਲਿਸ ਨੇ ਹੀ ਆਣ ਕੇ ਜਿਹੜਾ ਹੈਗਾ ਕਮਰਾ ਖੋਲ੍ਹਿਆ ਸੀ ਅਤੇ ਉਹ ਲੋਕ ਕਰਵਾ ਗਏ ਸੀਗੇ। ਸਾਡੇ ਨੌਲੇਜ ਕੋਈ ਨਹੀਂ ਹੈਗਾ ਇਸ ਤਰੀਕੇ ਦਾ ਨੋਟ ਜਿਹੜਾ ਹੈਗਾ। ਹਜੇ ਉਹਨਾਂ ਨੇ ਆਉਣਾ ਪੁਲਿਸ ਨੇ, ਫਿਰ ਸਾਨੂੰ ਪਤਾ ਚੱਲਣਾ ਕਿ ਕੀ ਹੈ ਅਤੇ ਉਹੀ ਇਨਫੋਰਮੇਸ਼ਨ ਦੇ ਸਕਦੇ ਸਹੀ ਕਿ ਕੀ ਹੋਇਆ। ਫੋਨ ਉਹ ਬੱਚੇ ਦੇ ਨਾਲ ਲੈ ਗਏ ਨੇ, ਦੋ ਫੋਨ ਸੀ ਉਹਦੇ ਕੋਲ।
ਠੀਕ ਹੈ ਜੀ।